ਇਹ ਸਰਕਾਰ ਦਾ ਦਰਬਾਰ 1878 ਤੋਂ ਵੀ ਪਹਿਲਾਂ ਦਾ ਕਿ ਉਸ ਵਕਤ ਅੱਜ ਦਾ ਪਾਕਿਸਤਾਨ ਅਫਗਾਨਿਸਤਾਨ ਇਰਾਕ ਜਿੰਨੇ ਵੀ ਉਸ ਟਾਈਮ ਦੇ ਬੜੇ-ਬੜੇ ਮੁਲਕ ਸੀ ਉੱਥੋਂ ਦੁਨੀਆ ਇੱਥੇ ਸਰਕਾਰ ਕੋਲ ਆਉਂਦੀ ਸੀ ਇੱਥੇ ਆਪਣੇ ਆਪਣੇ ਤੰਬੂ ਲਾ ਕੇ ਲੋਕ ਸਰਕਾਰ 11ਵੀਂ ਵਾਲੇ ਸਰਕਾਰ ਦੇ ਜਾਜਾਕਾਰ ਜਾਕਾਰੇ ਲਗਾਉਂਦੇ ਸੀ ਤੇ ਇੱਥੇ ਦੀ ਕਰਾਮਾਤ ਐਦਾ ਦੀ ਸੀ ਕਿ ਜਿਹੜੇ ਉਸ ਵਕਤ ਪਸ਼ੂ ਟੋਕੜ ਹੋ ਜਾਂਦੇ ਹੁੰਦੇ ਸੀ ਦੁੱਧ ਵਗੈਰਾ ਨਹੀਂ ਸੀ ਦੇ ਸਕਦੇ ਤੇ ਉਹਨਾਂ ਨੂੰ ਇੱਥੇ ਲਿਆ ਕੇ ਸਰਕਾਰ ਦੇ 11ਵੀਂ ਤੇ ਬਣ ਦਿੰਦਾ ਸੀ ਉਹ ਪਸ਼ੂ ਹਰੇ ਭਰੇ ਹੋ ਜਾਂਦੇ ਸੀ ਇੱਕ ਔਰਤ ਦਾ ਲਾਦ ਮਰ ਗਈ ਦੀ 4 ਘੰਟਿਆਂ ਤੋਂ ਇਸੇ ਹਸਪੀਟਲ ਨੇ ਡਿਕਲੇਅਰ ਕਰਤਾ ਸੀ ਕਿ ਕਿ ਬੱਚਾ ਮਰ ਗਿਆ ਠੀਕ ਹੈ ਜੀ ਉਹ ਸਰਕਾਰ ਦੇ ਆਈ ਸਵੇਰੇ 4 ਵਜੇ ਦਾ ਟਾਈਮ ਸੀ ਇੱਥੇ ਸਾਡੇ ਲੜਕਾ ਦੀਪਕ ਉਹਨੇ ਦੇਖਿਆ ਕਿ ਇੱਕ ਔਰਤ ਰੋ ਰਹੀ ਆ ਤੇ ਉਹਨੇ ਸਰਕਾਰ ਅਗੇ ਕਿ ਸਰਕਾਰ ਤੁਹਾਨੂੰ ਅਸੀਂ 11 ਵਾਲੀ ਸਰਕਾਰ ਦੁਨੀਆ ਤੋਂ ਕਿਤਾਬਾਂ ਤੋਂ ਸੁਣਿਆ ਕਿ ਤੁਸੀਂ ਮੁਰਦਿਆਂ ਚ ਜਾਨਣਾ ਪਾਉਂਦੇ ਮੋਇਆ ਪੁੱਤਾਂ ਨੂੰ ਜ਼ਿੰਦਾ ਕਰਦੇ ਸਾਡੇ ਪੁੱਤ ਨੂੰ ਵੀ ਜ਼ਿੰਦਾ ਕਰੋ ਅਸੀਂ ਤਾਂ ਮੰਨੀ ਆ ਉਹ ਮੁੰਡੇ ਨੇ ਚਿਰਾਗ ਰੋਸ਼ਨ ਕੀਤਾ ਸਵੇਰ ਦਾ ਟਾਈਮ ਸੀ 4 ਵਜੇ ਦਾ ਤੇ ਬੱਚਾ ਕਿਲਕਲਾ ਕੇ ਰੋਣਾ ਸ਼ੁਰੂ ਹੋ ਗਿਆ ਇਹ ਸਰਕਾਰ ਦੀ ਜ਼ਿੰਦਾ ਕਰਾਮਤ ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਸੀ ਟੀ ਹੈਡਲਾਈਨਸ ਤੇ ਮੈਂਬਰ ਵੀਰ ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਰੋਸ਼ਨਪੀਰ 11ਵੀਂ ਵਾਲੀ ਸਰਕਾਰ ਜਿਹੜੀ ਕਿ ਲੁਧਿਆਣਾ ਦੇ ਵਿੱਚ ਸਥਿਤ ਹੈਗੀ ਆ ਤੇ ਅਛੜਨਾ ਭਾਜੀ ਮੌਜੂਦ ਨੇ ਆਪਾਂ ਇਤਿਹਾਸ ਜਾਣਦੇ ਆਂ ਵੀ ਕਿੰਨੀ ਪੁਰਾਣੀ ਦਰਬਾਰ ਹੈਗਾ ਇਹ ਤੇ ਕਿੱਥੋਂ ਕਿੱਥੇ ਦੀ ਸੰਗਤ ਆ ਕੇ ਜੁੜਦੀ ਇੱਥੇ ਆ ਜੈ ਸਾਈ ਜੀ ਅਸਲਾਮ ਵਾਲੇਕਮ ਜੀ ਸਾਰਿਆਂ ਨੂੰ ਜਿਆਦਾ ਆਤਿਆਂ ਦੀ ਇਹ ਦਰਬਾਰ ਦਾ ਇਤਿਹਾਸ ਇਹ ਹੈ ਕਪੂਰ ਹਸਤਾਲ ਸੀ ਪਹਿਲਾਂ ਇੱਥੇ ਇੱਥੇ ਰੋਸ਼ਨੀ ਗਰਾਉਂਡ ਆ ਅਸਲ ਨਾਮ ਇਹ ਆ ਅੱਛਾ ਜੀ ਰੋਸ਼ਨੀ ਗਰਾਉਂਡ ਤੇ ਸਰਕਾਰ ਦਾ ਨਾਮ ਰੋਸ਼ਨਪੀਰ ਸ਼ੇਖ ਅਬਦੁਲ ਕਾਦਰ ਜਲਾਨੀ ਠੀਕ ਹੈ ਜੀ ਇਹ ਸਰਕਾਰ ਦਾ ਦਰਬਾਰ 1878 ਤੋਂ ਵੀ ਪਹਿਲਾਂ ਦਾ ਠੀਕ ਹੈ ਜੋ ਸਰਕਾਰੀ ਦਸਤਾਵੇਜ਼ ਆ ਉਹਦੇ ਮੁਤਾਬਕ 1878 ਦਾ ਪਹਿਲਾਂ ਇੱਥੇ ਬਹੁਤ ਵੱਡੀ ਪਹਿਲਾਂ ਵੀ 11ਵੇਂ ਲੱਗਦੀ ਹੁੰਦੀ ਸੀ 1878 ਤੋਂ ਪਹਿਲਾਂ ਤੇ ਉਸ ਵਕਤ ਜਿਹੜੇ ਸਰਕਾਰੀ ਦਸਤਾਵੇਜ਼ ਆ ਉਹਦੇ ਵਿੱਚ ਗਾਰਡਨ ਵਾਕਰ ਸੀ ਜਿਹੜਾ ਉਸ ਵਕਤ ਦਾ ਲੁਧਿਆਣਾ ਸ਼ਹਿਰ ਦੀ ਹੱਦਬੰਦੀ ਕਰਨ ਆਇਆ ਸੀ ਉਸ ਵਕਤ ਜੋ ਮੌਜੂਦਾ ਉਸ ਵਕਤ ਦੇ ਹਾਲਾਤ ਹੀ ਸਾਰੇ ਲਿਖੇ ਹੋਏ ਗਵਰਨਮੈਂਟ ਦਸਤਾਵੇਜ਼ ਡਾਕੂਮੈਂਟਸ ਕਿ ਉਸ ਵਕਤ ਅੱਜ ਦਾ ਪਾਕਿਸਤਾਨ ਅਫਗਾਨਿਸਤਾਨ ਇਰਾਕ ਜਿੰਨੇ ਵੀ ਉਸ ਟਾਈਮ ਦੇ ਬੜੇ ਬੜੇ ਮੁਲਕ ਸੀ ਉੱਥੋਂ ਦੁਨੀਆ ਇੱਥੇ ਸਰਕਾਰ ਕੋਲ ਆਉਂਦੀ ਸੀ ਤੇ ਮਰਾਦਾ ਲੈ ਕੇ ਜਾਂਦੇ ਸੀ ਉਸ ਵਕਤ ਤੰਬੂ ਆਪਣੇ ਆਪਣੇ ਲਗ ਲਾ ਕਿਉਂਕਿ ਭਾਸ਼ਾਵਾਂ ਦਾ ਫਰਕ ਸੀ ਇੱਥੇ ਲਗ ਆਪਣੇ ਆਪਣੇ ਤੰਬੂ ਲਾ ਕੇ ਲੋਕ ਸਰਕਾਰ 11ਵੇਂ ਵਾਲੇ ਸਰਕਾਰ ਦੇ ਜਾਜਾ ਕਾਰਜਕਾਰਜੇ ਲਗਾਉਂਦੇ ਸੀ ਤੇ ਰੋਸ਼ਨੀ ਰੋਸ਼ਨ ਪੀਰ ਤਾਂ ਕਹਿੰਦਾ ਉਸ ਟਾਈਮ ਦੀਵੇ ਰੋਸ਼ਨ ਹੁੰਦੇ ਸੀ ਛੋਟੇ ਛੋਟੇ ਦੀਵੇ ਰੋਸ਼ਨੀ ਕਰਦੇ ਸੀ ਇਸ ਘਰ 'ਚ ਕਿ ਮਾਲਕ ਸਾਡੀਆਂ ਜਿੰਦਗੀਆਂ 'ਚ ਵੀ ਰੋਸ਼ਨੀ ਕਰੇ ਤੇ ਇੱਥੇ ਦੀ ਕਰਾਮਾਤ ਐ ਇੱਦਾ ਦੀ ਸੀ ਕਿ ਜਿਹੜੇ ਉਸ ਵਕਤ ਪਸ਼ੂ ਟੌਕੜ ਹੋ ਜਾਂਦੇ ਹੁੰਦੇ ਸੀ ਦੁੱਧ ਵਗੈਰਾ ਨਹੀਂ ਸੀ ਦੇ ਸਕਦੇ ਤੇ ਉਹਨਾਂ ਨੂੰ ਇੱਥੇ ਲਿਆ ਕੇ ਸਰਕਾਰ ਦੇ ਗਿਆਰਵੀ ਤੇ ਬੰਨ ਦਿੰਦੇ ਸੀ ਤੇ ਉਹ ਪਸ਼ੂ ਹਰੇ ਭਰੇ ਹੋ ਜਾਂਦੇ ਸੀ ਜਿਨ੍ਹਾਂ ਦੇ ਔਲਾਦਾਂ ਨਹੀਂ ਸੀ ਹੁੰਦੀਆਂ ਉਹ ਸਰਕਾਰ ਦੇ ਦੀਆ ਰੋਸ਼ਨ ਕਰਦੇ ਸੀ ਦੀਵਾ ਰੋਸ਼ਨ ਕਰਦੇ ਸੀ ਤੇ ਸਰਕਾਰ ਅੱਗੇ ਦੁਆ ਬੰਦਗੀ ਕਰਦੇ ਤੇ ਮਾਵਾਂ ਨੂੰ ਔਲਾਦਾਂ ਹੋ ਜਾਂਦੀਆਂ ਸੀ ਇੱਕ ਲੈਜਿਸਟਾ ਸੀ 4 ਕਿ ਸਾਲ ਹੋ ਗਏ 3 ਸਾਲ ਅਸੀਂ ਫੇਸਬੁੱਕ ਤੇ ਪਾਇਆ ਸੀ ਇੱਕ ਔਲਾ ਇੱਕ ਹੋਰ ਔਦੇ ਔਲਾਦ ਮਰ ਗਈ ਦੀ 4 ਘੰਟਿਆਂ ਤੋਂ ਇਸੇ ਹਸਪੀਟਲ ਨੇ ਡਿਕਲੇਅਰ ਕਰਤਾ ਸੀ ਕਿ ਕਿ ਬੱਚਾ ਮਰ ਗਿਆ ਠੀਕ ਹੈ ਜੀ ਉਹ ਸਰਕਾਰ ਦੇ ਆਏ ਇਸ ਵੇਲੇ 4 ਵਜੇ ਦਾ ਟਾਈਮ ਸੀ ਇੱਥੇ ਸਾਡੇ ਲੜਕਾ ਦੀਪਕ ਉਹਨੇ ਦੇਖਿਆ ਕਿ ਇੱਕ ਔਰਤ ਰੋ ਰਹੀ ਆ ਤੇ ਉਹਨੇ ਸਰਕਾਰ ਅਗੇ ਗਿਆ ਕਿ ਸਰਕਾਰ ਤੁਹਾਨੂੰ ਅਸੀਂ 11ਵੀਂ ਵਾਲੀ ਸਰਕਾਰ ਦੁਨੀਆ ਤੋਂ ਕਿਤਾਬਾਂ ਤੋਂ ਸੁਣਿਆ ਕਿ ਤੁਸੀਂ ਮੁਰਦਿਆਂ 'ਚ ਜਾਨਣਾ ਪਾਉਂਦੇ ਮੋਇਆ ਪੁੱਤਾਂ ਨੂੰ ਜ਼ਿੰਦਾ ਕਰਦੇ ਸਾਡੇ ਪੁੱਤ ਨੂੰ ਵੀ ਜ਼ਿੰਦਾ ਕਰੋ ਅਸੀਂ ਤਾਂ ਮੰਨਦੇ ਆ ਤਿਉ ਮੁੰ ਲੜਕੇ ਨੇ ਚਿਰਾਗ ਰੋਸ਼ਨ ਕੀਤਾ ਸਵੇਰ ਦਾ ਟਾਈਮ ਸੀ 4 ਵਜੇ ਦਾ ਤੇ ਬੱਚਾ ਕਿਲਕਲਾ ਕੇ ਰੋਣਾ ਸ਼ੁਰੂ ਹੋ ਗਿਆ ਸਰਕਾਰ ਦੀ ਜਿੰਦਾ ਕਰਾਮਤ ਜੋ ਅੱਜ ਵੀ ਇਸ ਦਰਬਾਰ ਤੇ ਕਈ ਕੋਤਕ ਹੁੰਦੇ ਆ ਕਈ ਇਕਰਾਮਤਾ ਹੁੰਦੀਆਂ ਜੋ ਵੀ ਇਸ ਦਰਬਾਰ ਤੇ ਆ ਕੇ ਮਨੋ ਕਾਮਨਾ ਮੰਨਦਾ ਮੁਰਾਦ ਦਿਲ ਚਿਰਾਕ ਕੇ ਆਂਦਾ ਉਹਦੀ ਪੂਰੀ ਹੁੰਦੀ ਹੈ ਇਸ ਦਰਬਾਰ ਦਾ ਇਤਿਹਾਸ ਹੈ ਕਿ ਬਰੋ ਬਹੁਤ ਪੁਰਾਣਾ ਇਤਿਹਾਸਕ ਦਰਬਾਰ ਹੈ ਕਿਉਂਕਿ ਪੁਰਾਣੇ ਵਕਤੇ ਸ਼ੇਰ ਸਾਹ ਸੂਰੀ ਰੋਡ ਵੱਜਦਾ ਜਿਹੜਾ ਰੋਡ ਬਾਈਪਾਸ ਨੂੰ ਜਾਂਦਾ ਇਹ ਕਿਤਾਬਾਂ ਵਿੱਚ ਡਾਕੂਮੈਂਟਸ ਦੇ ਵਿੱਚ ਇਹ ਸ਼ੇਰ ਸ਼ਾ ਸੂਰੀ ਰੋਡ ਇੱਥੋਂ ਜਿੰਨੇ ਵੀ ਪੀਰ ਫਕੀਰ ਪੰਜਾਬ ਚੋਂ ਨਿਕਲੇ ਆ ਬਾਹਰ ਗਏ ਆ ਸਾਰੇ ਇਸੇ ਰੋਡ ਤੋਂ ਨਿਕਲੇ ਆ ਇਸੇ ਰੋਡ ਤੋਂ ਹੀ ਸਾਰੇ ਆਬਾਦ ਹੋਏ ਆ ਜਿਵੇਂ ਬਾਬਾ ਫਰੀਦ ਪਾਕਪਤਨ ਇਸੇ ਰੋਡ ਤੋਂ ਇੱਥੇ ਪੰਜ ਖੂਹ ਹੁੰਦੇ ਸੀ ਅੱਛਾ ਅੱਜ ਵੀ ਹੈਗੇ ਆ ਪੰਜ ਖੂਹ ਉਹ ਪੰਜੇ ਖੂਹ ਹੋਣ ਕਰਕੇ ਜਿੰਨੇ ਵੀ ਪੀਰ ਫਕੀਰ ਸੰਤ ਆਉਂਦੇ ਸੀ ਇੱਥੇ ਹੀ ਕਾਇਮ ਕਰਦੇ ਸੀ ਕਾਇਮ ਮਤਲਬ ਇੱਥੇ ਹੀ ਰੁਕਦੇ ਸੀ ਇੱਥੇ ਹੀ ਰੁੱਕੇ ਜਾਂਦੇ ਸੀ ਇੱਥੇ ਹੀ ਦੁਆਬੰਦਗੀ ਕਰਕੇ ਸਰਕਾਰ ਨੂੰ ਮਿਲ ਕੇ ਅੱਗੇ ਜਾਂਦੇ ਸੀ ਇਹ ਬਹੁਤ ਇਤਿਹਾਸਕ ਦਰਵਾਜ਼ਾ ਬਹੁਤ ਪੁਰਾਣਾ ਦਰਵਾਰ ਆ ਕੱਲ 11ਵਾਂ ਸ਼ਹੀਫ ਸੀ ਜੋ ਸਾਲ ਬਾਅਦ ਇੱਕ ਦਿਨ ਆਂਦਾ ਵੱਡੀ 11ਵਾਂ ਕਿਹਾ ਜਾਂਦਾ ਉਸ ਦਿਨ ਨੂੰ ਜੋ ਵੀ ਤੁਸੀਂ ਦਿਲ ਦੀ ਦੁਆ ਮੰਗੋ ਉਹ ਪੂਰੀ ਹੁੰਦੀ ਆ ਇਹ ਦਰਵਾਰ ਦੀ ਜੀ ਮੰਨਤਾ ਵਾ ਸਰਕਾਰ ਦੀ ਅਸੀਂ ਸ਼ੁਰੂ ਤੋਂ ਜਰੂਰ ਤੋਂ ਅਸੀਂ ਆਪਣੇ ਦਾਦੇ ਪੜਦਾਦੇ ਤੋਂ ਸੁਣਦੇ ਆ ਰਹੇ ਹਾਂ ਜੋ ਜੋ ਵੀ ਇੱਥੇ ਆ ਕੇ ਜਿੰਨੇ ਜਿੰਨੇ ਜੋ ਜੋ ਮਰਦ ਮੰਗੀ ਉਹ ਮਾਲਕ ਨੇ ਪੂਰੀ ਕੀਤੀ 11ਵੀਂ ਵਾਲੇ ਸਰਕਾਰ ਨੇ ਬੱਜੇ ਤੁਸੀਂ ਦੱਸ ਰਹੇ ਹੋ ਕਿ ਜਿਹੜਾ ਸਾਲ ਬਾਅਦ ਜਿਹੜਾ ਵਿਸ਼ਾਲ ਮੇਲਾ ਲਗਾਇਆ ਜਾਂਦਾ ਤੇ ਉੱਥੇ ਸੰਗਤ ਕਿੱਥੋਂ-ਕਿੱਥੋਂ ਵੀ ਆ ਕੇ ਜੁੜਦੀ ਹੈ ਇੱਥੇ ਨਾਲ ਵੀ ਅੱਜ ਵੀ ਹਿੰਦੁਸਤਾਨ ਦੇ ਵਿੱਚੋਂ ਕਈ ਕਿੱਥੋਂ ਕੋਈ ਸ਼੍ਰੀਨਗਰ ਤੋਂ ਕੋਈ ਕਸ਼ਮੀਰ ਤੋਂ ਈਵਨ ਕਿ ਮੱਕਾ ਮੌਜ਼ਮਾ ਤੋਂ ਜੋ ਮੈਂ ਸੁਣਿਆ ਹੈ ਮਦੀਨਾ ਸ਼ਿਫਤ ਉੱਥੋਂ ਵੀ ਲੋਕ ਆਏ ਕਿ ਇੱਥੇ ਜਾ ਕੇ ਤੁਸੀਂ ਜ਼ਿਆਰਤ ਕਰੋ ਇੱਕ ਫੋੜੀ ਤੇ ਆਈ ਸੀ ਬੁੜੀ ਅਸੀਂ ਆਪ ਦੇਖਿਆ ਸੀ ਫੋੜੀ ਤੇ ਲੰਗੜੀ ਹੋ ਕੇ ਆਈ ਸੀ ਅਸੀਂ ਖੁਦ ਉਹਨਾਂ ਨੂੰ ਆਪਣੇ ਹੱਥਾਂ ਨਾਲ ਉਤਾਰਿਆ ਤੋ ਜਰੋ ਅਗਲੇ ਹਫਤੇ ਅਸੀਂ ਆ ਕੇ ਦੇਖਿਆ ਪਿੱਛੇ ਚਰਾਗਾਂ ਕੋਲ ਇਹ ਫੋੜੀ ਕਿਦੀ ਆ ਫੋੜੀ ਜਿੱਦਾਂ ਬੰਦਾ ਚੱਲਦਾ ਹਾਂਜੀ ਹਾਂਜੀ ਉਹ ਕਹਿੰਦੇ ਉਹੀ ਬੁੜੀ ਜਿਹਨਾਂ ਨੂੰ ਤੁਸੀਂ ਉੱਤੋਂ ਉਤਾਰਿਆ ਸੀ ਰਿਕਸ਼ੇ ਤੋਂ ਉਤਾਰਿਆ ਸੀ ਸਰਕਾਰ ਨੇ ਫਾਇਜ਼ ਦੇ ਦਿੱਤਾ ਬਾਕੀ ਤਾਂ ਕਾਮਲ ਯਕੀਨ ਦੀ ਗੱਲ ਆ ਜੇ ਮੈਂ ਗੱਲ ਕਰਾਂ ਵੀ ਜਿੱਦਾਂ ਵੀ ਦੱਸ ਰਹੇ ਹਾਂ ਕਿ ਬੱਚੇ ਦੀ ਦਾਤ ਵੀ ਇੱਥੇ ਮਿਲਦੀ ਹੈ ਹਨਾ ਜੀ ਜਿਹੜੇ ਪਸ਼ੂ ਜਿਹੜੇ ਹਰੇ ਹੋ ਜਾਂਦੇ ਨੇ ਤਾਂ ਕੀ ਇੱਥੇ ਹੈ ਕਿ ਮਿਸ ਕੁਝ ਸਪੈਸ਼ਲ ਤਰੀਕੇ ਨਾਲ ਮਿਸ ਦੁਆ ਕਰਨੀ ਪੈਂਦੀ ਆ ਜਾਂ ਮਿਸ ਆਮ ਸੱਚੇ ਦਿਲ ਨਾਲ ਆ ਕੇ ਵੀ ਦੁਆ ਕਰੋ ਤੇ ਪੂਰੀ ਹੋ ਜਾਂਦੀ ਹੈ ਸਪੈਸ਼ਲ ਤਾਂ ਇੱਕੋ ਹੀ ਚੀਜ਼ ਆ ਕਿ ਤੁਹਾਡੇ ਅੰਦਰ ਜਿਹੜ ਬੰਦਾਂ ਨੂੰ ਜਗਾ ਕੇ ਆਵੇ ਯਕੀਨ ਰੱਖ ਕੇ ਕਿਸੇ ਕੋਲ ਡਾਕਟਰ ਕੋਲ ਵੀ ਆਪਾਂ ਜਾਣੇ ਦਵਾਈ ਲੈਣ ਤੇ ਆਪਾਂ ਇੱਕੋ ਸੋਚ ਰੱਖ ਕੇ ਜਾਣੇ ਯਾਰ ਇਸ ਡਾਕਟਰ ਕੋਲ ਜਾਵਾਂਗੇ ਹਨਾ ਸਾਡਾ ਫਲਾਣਾ ਕੰਮ ਫਲਾਣੇ ਦਰਦ ਠੀਕ ਹੋ ਜਾਏਗੀ ਬਸ ਯਕੀਨ ਸੱਚਾ ਹੋਣਾ ਚਾਹੀਦਾ ਬਾਕੀ ਮਾਲਕ ਤਾਂ ਮੌਜੂਦ ਹੀ ਆ ਫਿਰ ਮਾਲਕ ਖੈਰਾਂ ਵੀ ਪੰਦਾ ਯਕੀਨ ਦੇ ਨਾਲ ਕੋਈ ਆਂਦਾ ਯਕੀਨ ਰੱਖ ਕੇ ਆਂਦਾ ਤੇ ਬਾਕੀ ਸਰਕਾਰ ਦਾ ਜਿਹੜਾ ਰਤਬਾ 11ਵੀਂ ਵਾਲੀ ਸਰਕਾਰ ਪੰਜਾਬ ਚ ਦੁਨੀਆ ਅਸੀਂ ਕਹਿੰਨੇ ਆ ਇਹਨਾਂ ਦਾ ਨਾਮ ਹੈ ਸ਼ੇਖ ਮੁਹੈਦਨ ਅਬਦੁਲ ਕਾਦਰ ਜਿਲਾਨੀ ਬਗਦਾਦ ਸ਼ਰੀਫ ਇਹਨਾਂ ਦਾ ਡੇਰਾ ਵਾ ਵੱਡਾ 11ਵੀਂ ਵਾਲੀ ਸਰਕਾਰ ਦਾ ਮਤਲਬ ਕਿ ਜਿੰਨੇ ਕੁੱਲ ਕਾਇਨਾਤ ਚ ਪੀਰ ਹੋਏ ਆ ਪੂਰੀ ਦੁਨੀਆ ਚ ਬਾਬਾ ਫਰੀਦ ਖਵਾਜਾ ਗਰੀਬ ਨਿਵਾਜ ਖਵਾਜਾ ਪੀਰ ਜਿੰਨੀਆਂ ਵੀ ਬੜੀਆਂ ਬੜੀਆਂ ਅਸੀਆਂ ਇਹ ਸਭ ਤੋਂ ਉੱਚੇ ਨੇ ਸਭ ਤੋਂ ਬੜੇ ਨੇ ਪੀਰਾਂ ਨੇ ਪੀਰ ਨੇ ਇਹ ਪੀਰੀ ਵੰਡਦੇ ਆ ਤਾਂ ਪੀਰ ਨੂੰ ਪੀਰੀ ਮਿਲਦੀ ਆ ਫਕੀਰੀ ਮਿਲਦੀ ਆ ਇਹ ਰਤਬਾ ਸਰਕਾਰ ਦਾ ਜਿੰਨੇ ਵੀ ਬੜੇ ਬੜੇ ਹੋਏ ਆ ਮੰਡਾਲੀ ਸ਼ਰੀਫ लाडी साईं ਜੀ ਸਰਕਾਰ ਇਹ ਸਾਰੇ 11ਵੀਂ ਵਾਲੀ ਸਰਕਾਰ ਗੋਸਪਗ ਸਰਕਾਰ ਨੂੰ ਹੀ ਮੰਨਣ ਵਾਲੇ ਆ 11ਵੀਂ ਵਾਲੀ ਸਰਕਾਰ ਨੂੰ ਮੰਨ ਕੇ ਇਹਨਾਂ ਦੇ ਰਤਬੇ ਦੇਖੋ ਤੁਸੀਂ ਦੁਨੀਆ ਤੇ ਰਾਜ ਕਰਦੇ ਹਨ ਕਿ ਇਹਨਾਂ ਦਾ ਉਹ ਰਤਬਾ ਸ਼ਾਹੀ ਰਤਬਾ ਵਾਲੀ ਰਤਬਾ ਸਰਕਾਰ ਦਾ ਜੀ ਸੰਗਤ ਨੂੰ ਕੀ ਕਹਿਣਾ ਚਾਹੁੰਗੇ ਜਿਹੜੀ ਘਰ ਬੈਠੀ ਦੇਖ ਰਹੀ ਹੈ ਦਰਸ਼ਨ ਕਰ ਗਿਆ ਦਰਬਾਰ ਦੇ ਹਨ ਜੀ ਸੰਗਤ ਨੂੰ ਸੰਗਤ ਨੂੰ ਇਹ ਹੀ ਕਿ ਸਰਕਾਰ ਨੂੰ ਯਾਦ ਕਰਿਆ ਕਰੋ ਕੋਈ ਮੁਸੀਬਤ ਮੁਸ਼ਕਲ ਆਵੇ ਹੋਰ ਗੋਸੇ پاک ਦਾ ਨਾਮ ਮੁਸ਼ਕਿਲ ਕੁਸ਼ਾ ਕਿ ਇਹਨਾਂ ਨੂੰ ਯਾਦ ਕਰਨ ਨਾਲ ਮੁਸ਼ਕਲਾਂ ਵੀ ਕੋਸੋਂ ਦੂਰ ਭਜਦੀਆਂ ਹਨਾ ਇਹਨਾਂ ਦੀ 11ਵੀਂ ਦਿਆ ਕਰੋ ਮਹੀਨਾ ਜੇਕ ਦਿਨ ਨਾਂਦਾ ਚੰਦ ਚੜੇ ਨੂੰ ਜਦੋਂ 11 ਦਿਨ ਹੋ ਜਾਣ ਉਸ ਦਿਨ 11ਵੀਂ ਦਿਆ ਕਰੋ ਘਰਾਂ ਚ ਬੈਠ ਕੇ ਚਾਹੇ ਇੱਥੇ ਆ ਕੇ ਜਾਂ ਕਿਸੇ ਵੀ ਦਰਬਾਰ ਤੇ ਜਾ ਕੇ 11ਵੀਂ ਦੇ ਕੇ ਜੋ ਵੀ ਦਿਲ ਦੀ ਮਰਦ ਆ ਦੁਆ ਕਰੋ ਜਾਂ ਆਕਾ ਗੋਸੇ ਪਾ 11ਵੀਂ ਲਈ ਸਰਕਾਰ ਅਸੀਂ ਤੇਰੀ 11ਵੀਂ ਦੇ ਰਹੇ ਹਾਂ ਸਾਡੀ ਇਹ ਮੁਸ਼ਕਲ ਮੁਸੀਬਤ ਦੂਰ ਕਰ ਦੇ ਸਾਡਾ ਕੀਦਾ ਸਾਡਾ ਯਕੀਨ ਆ ਉਸ ਵੇਲੇ ਤੋਂ ਮੁਸ਼ਕਲ ਦੂਰ ਹੋਏਗੀ ਆਸਾਨ ਹੋਏਗੀ ਤੁਹਾਡੀ ਬਸ ਕਾਮਲ ਯਕੀਨ ਕਾਮਲ ਹੋਣਾ ਚਾਹੀਦਾ ਤਾਂ ਜਿਵੇਂ ਕਿ ਤੁਸੀਂ ਸੋਣੀ ਲੈ ਕੇ ਭਾਜੀ ਨੇ ਦੱਸਿਆ ਕਿ ਯਕੀਨ ਸੱਚੇ ਦਿਲੋਂ ਕੋਈ ਵੀ ਮੁਰਾਦ ਮੰਗੋ ਤਾਂ ਜਿਹੜੇ ਸਾਈਂ ਜੀ ਪੂਰੀ ਜ਼ਰੂਰ ਕਰਦੇ ਨੇ ਤਾਂ ਤੁਸੀਂ ਵੀ ਆਓ ਇੱਥੇ ਮੱਥਾ ਟੇਕੋ ਸੱਚੇ ਦਿਲੋਂ ਮੁਰਾਦ ਮੰਗੋ ਤੁਹਾਡੇ ਜੀ ਉਪਰੀ ਆਉਣਗੀਆਂ ਤੇ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਮੀਨਸ ਵਧੀਆ ਲੱਗਿਆ ਹੋਊਗਾ ਜਾਣਕਾਰੀ ਤੁਹਾਨੂੰ ਜਾਣ ਕੇ ਬਹੁਤ ਕੁਝ ਮੀਨਸ ਨਵਾਂ ਜਾਣਨ ਨੂੰ ਮਿਲਿਆ ਹੋਊਗਾ ਇਸ ਦਰਬਾਰ ਬਾਰੇ ਤੇ ਸਾਡੇ ਚੈਨਲ ਨੂੰ ਫੋਲੋ ਜਰ ਕਰ ਲੋ ਦ ਸਿਟੀ ਹੈਡਲਾਈਨਸ ਕੈਮਰਾਮੈਨ ਵੇਪਨ ਬੱਸੀ ਦੇ ਨਾਲ ਮੈਂ ਅੰਬਰ ਵੀਰ ਥੈਂਕ ਯੂ